ਕੁਝ ਬੀਜੇਪੀ ਅਤੇ ਹੋਰ ਸੰਸਥਾਵਾਂ ਦੇ ਲੀਡਰਾਂ ਵੱਲੋਂ ਰਾਜ ਸਭਾ ਟੀਵੀ ਦੀ ਅੰਤਰਰਾਸ਼ਟਰੀ yoga ਦਿਵਸ ਨੂੰ ਲੈ ਕੇ ਆਲੋਚਨਾ ਕਾਫੀ ਮੰਦਭਾਗੀ ਗੱਲ ਹੈ... ਇਹਨਾਂ ਲੀਡਰਾਂ ਨੇ ਕਿਹਾ ਹੈ ਕਿ ਰਾਜ ਸਭਾ ਟੀਵੀ ਨੇ 21 ਜੂਨ ਦੇ yoga ਦਿਵਸ ਨੂੰ ਸਹੀ ਤਰੀਕੇ ਨਾਲ ਨਹੀਂ ਦਿਖਾਇਆ... ਇਹਨਾਂ ਲੀਡਰਾਂ ਨੂੰ ਇਹ ਸ਼ਾਇਦ ਪਤਾ ਹੋਣਾ ਚਾਹੀਦਾ ਹੈ ਕਿ ਰਾਜ ਸਭਾ ਟੀਵੀ ਇੱਕ ਸਰਕਾਰੀ ਅਦਾਰਾ ਨਹੀਂ ਹੈ... ਸਾਡੇ ਲੋਕਤੰਤਰ 'ਚ ਰਾਜ ਸਭਾ ਦੀ ਇੱਕ ਨਿਵੇਕਲੀ, ਬੜੀ ਯੂਨੀਕ ਜਗ੍ਹਾ ਹੈ, ਕਿਉਂਕਿ ਰਾਜ ਸਭਾ ਇੱਕ ਆਜ਼ਾਦ ਸੰਸਥਾ ਹੈ ਅਤੇ ਮੁਲਕ ਦੇ ਸਾਰੇ ਹਿੱਸਿਆਂ ਨੂੰ ਦਰਸਾਉਂਦੀ ਹੈ... ਇਸ ਵੱਲੋਂ ਚਲਾਏ ਜਾ ਰਹੇ ਟੀਵੀ ਵਿੱਚ ਵੀ ਇਹੋ ਹੀ ਚੀਜ਼ ਨਜ਼ਰ ਆਉਣੀ ਚਾਹੀਦੀ ਹੈ... yoga ਦਿਵਸ ਨੂੰ ਲਾਈਵ ਦਿਖਾਉਣ ਤੋਂ ਇਲਾਵਾ, ਜਿਵੇਂ ਇਸ ਨੇ ਕੀਤਾ, ਰਾਜ ਸਭਾ ਟੀਵੀ ਨੂੰ ਸਾਰੀਆਂ ਪਾਰਟੀਆਂ ਅਤੇ ਵਰਗਾਂ ਦਾ ਵਿਚਾਰ ਵੀ ਸਾਹਮਣੇ ਲਿਆਉਣਾ ਚਾਹੀਦਾ ਸੀ... vice president ਹਾਮਿਦ ਅੰਸਾਰੀ ਦੀ ਆਲੋਚਨਾ ਵੀ ਅਫਸੋਸਨਾਕ ਹੈ... vice president ਦੇ ਦਫ਼ਤਰ ਨੇ ਕਿਹਾ ਸੀ ਕਿ ਹਾਮਿਦ ਅੰਸਾਰੀ ਜੀ ਨੂੰ ਇਸ ਫੰਕਸ਼ਨ ਵਾਸਤੇ ਇਨਵਾਈਟ ਨਹੀਂ ਕੀਤਾ ਗਿਆ ਸੀ... ਇਸ ਉੱਤੇ ਟਿੱਪਣੀ ਕਰਦਿਆਂ ਇੱਕ ਵੀਐਚਪੀ ਦੇ ਲੀਡਰ ਨੇ ਕਿਹਾ ਹੈ ਕਿ ਇਹ ਕੋਈ ਵਿਆਹ ਦਾ ਫੰਕਸ਼ਨ ਨਹੀਂ ਸੀ ਜਿੱਥੇ ਉਹਨਾਂ ਨੂੰ ਕੋਈ ਸੱਦਾ ਜਾਣਾ ਸੀ, ਇਨਵਾਈਟ ਜਾਣਾ ਸੀ ਅਤੇ vice president ਨੂੰ ਆਪਣੇ ਆਪ ਹੀ yoga ਦਿਵਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਸੀ... ਇੰਜ ਲੱਗਦਾ ਹੈ ਕਿ ਇਹਨਾਂ ਲੀਡਰਾਂ ਨੂੰ ਲੋਕਤੰਤਰ ਦੇ ਕਾਇਦੇ ਕਾਨੂੰਨਾਂ ਦਾ ਪਤਾ ਨਹੀਂ ਹੈ... ਭਾਵੇਂ ਪ੍ਰਧਾਨ ਮੰਤਰੀ ਚੁਣੀ ਹੋਈ ਸਰਕਾਰ ਦਾ ਰੋਜ਼ ਦੇ ਕੰਮਕਾਰ ਵਾਸਤੇ ਮੁਖੀ ਹੁੰਦਾ ਹੈ, ਲੇਕਿਨ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦਾ ਦਰਜਾ ਪ੍ਰਧਾਨ ਮੰਤਰੀ ਤੋਂ ਉੱਪਰ ਹੁੰਦਾ ਹੈ... ਜੇ ਪ੍ਰਧਾਨ ਮੰਤਰੀ ਕਿਸੇ ਫੰਕਸ਼ਨ 'ਚ ਮੁੱਖ ਮਹਿਮਾਨ ਹੋਣਗੇ ਤਾਂ ਉਹ ਦੋਵੇਂ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਉੱਥੇ ਨਹੀਂ ਆ ਸਕਦੇ... ਵੈਸੇ yoga ਦਿਵਸ ਇੱਕ ਬੜਾ ਕਾਮਯਾਬ ਫੰਕਸ਼ਨ ਸੀ ਅਤੇ ਇਹੋ ਜਿਹਾ ਵਿਵਾਦ ਉਸ ਫੰਕਸ਼ਨ ਨੂੰ ਮੇਰੇ ਹਿਸਾਬ ਨਾਲ ਫਿੱਕਾ ਪਾਉਂਦਾ ਹੈ... ਪ੍ਰਧਾਨ ਮੰਤਰੀ ਨੂੰ ਆਪਣੀ ਚੁੱਪੀ ਤੋੜ ਕੇ ਇਸ ਮਸਲੇ ਤੇ ਸਹੀ ਦ੍ਰਿਸ਼ਟੀਕੋਣ ਦੇਣਾ ਚਾਹੀਦਾ ਹੈ ਅਤੇ ਰਾਜ ਸਭਾ ਟੀਵੀ ਨੂੰ ਅਤੇ ਰਾਜ ਸਭਾ ਨੂੰ ਡਿਫੈਂਡ ਕਰਨਾ ਚਾਹੀਦਾ ਹੈ।